ਮੇਰੇ ਵੱਲੋਂ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਤੁਹਾਡੇ ਸਾਹਮਣੇ ਔਰ ਅੱਜ ਮੈਂ ਤੁਹਾਡੇ ਸਾਹਮਣੇ ਮਾਂ ਤੇ ਧੀ ਨਾਲ ਸੰਬੰਧਿਤ ਬੋਲੀਆਂ ਪਾਰਟ ਦੋ ਭਾਗ ਦੋ ਲੈ ਕੇ ਹਾਜ਼ਰ ਹੋਈ ਹਾਂ। ਕੱਲ੍ਹ ਵੀ ਮੈਂ ਮਾਂ ਤੇ ਧੀ ਨਾਲ ਸੰਬੰਧਿਤ ਬੋਲੀਆਂ ਪੇਸ਼ ਕੀਤੀਆਂ ਸਨ ਔਰ ਉਮੀਦ ਕਰਦੀ ਹਾਂ ਔਰ ਪਸੰਦ ਕਰੋਗੇ। ਇੱਕ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ, ਅਗਰ ਤੁਹਾਨੂੰ ਮੇਰੀਆਂ ਬੋਲੀਆਂ, ਗੀਤ, ਸੁਹਾਗ ਅਗਰ ਪਸੰਦ ਆਉਂਦੇ ਹਨ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਬੋਲੀਆਂ। ਕਾਵਾਂ ਤੇ ਕਬੂਤਰਾਂ ਨੂੰ ਪਾਵਾਂ ਬਾਜਰਾ, ਕਾਵਾਂ ਤੇ ਕਬੂਤਰਾਂ ਨੂੰ ਪਾਵਾਂ ਬਾਜਰਾ, ਚਿੜੀਆਂ ਨੂੰ ਰੋਟੀ ਭੋਰ ਕੇ ਨੀ, ਮਾਵਾਂ ਰੋਂਦੀਆਂ ਧੀਆਂ ਨੂੰ ਸਹੁਰੇ ਤੋਰ ਕੇ ਨੀ, ਮਾਵਾਂ ਰੋਂਦੀਆਂ ਧੀਆਂ ਨੂੰ ਸਹੁਰੇ ਤੋਰ ਕੇ ਨੀ, ਮਾਵਾਂ ਰੋਂਦੀਆਂ ਧੀਆਂ ਨੂੰ ਸਹੁਰੇ ਤੋਰ ਕੇ ਨੀ। ਮਾਂ ਨੀ ਮਾਂ ਮੈਨੂੰ ਜੁੱਤੀ ਸਵਾ ਦੇ, ਮਾਂ ਨੀ ਮਾਂ ਮੈਨੂੰ ਜੁੱਤੀ ਸਵਾ ਦੇ, ਹੇਠ ਲਵਾ ਦੇ ਖੁਰੀਆਂ ਚਾਰ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ ਚਾਰ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ ਚਾਰ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ। ਚਿੱਟੀ ਵਿਛਾਈ ਫੁੱਲ ਖੱਟੀ ਦਰਿਆਈ ਦਾ, ਚਿੱਟੀ ਵਿਛਾਈ ਫੁੱਲ ਖੱਟੀ ਦਰਿਆਈ ਦਾ, ਤੋਰ ਦੇ ਮਾਏ ਨੀ ਮੁੰਡਾ ਹੋਰ ਥਾਂ ਵਿਆਹੀ ਦਾ, ਤੋਰ ਦੇ ਮਾਏ ਨੀ ਮੁੰਡਾ ਹੋਰ ਥਾਂ ਵਿਆਹੀ ਦਾ, ਤੋਰ ਦੇ ਮਾਏ ਨੀ ਰਾਂਝਾ ਹੋਰ ਥਾਂ ਵਿਆਹੀ ਦਾ। ਹਰੀਆਂ ਕਪਾਹੀਂ ਉੱਤੇ ਚਿੱਟੀਆਂ ਨੇ ਫੁੱਟੀਆਂ, ਹਰੀਆਂ ਕਪਾਹੀਂ ਉੱਤੇ ਚਿੱਟੀਆਂ ਨੇ ਫੁੱਟੀਆਂ, ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ, ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ, ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ। ਮਾਝੇ ਧੀ ਨਾ ਦੇਈਂ ਵੇ ਬਾਬਲਾ, ਮਾਝੇ ਧੀ ਨਾ ਦੇਈਂ ਵੇ ਬਾਬਲਾ, ਉੱਥੇ ਛੋਲਿਆਂ ਦੀ ਵਢਾਈ ਵੇ ਧੀ ਮਰ ਜੂਗੀ ਤਿਹਾਈ, ਵੇ ਧੀ ਮਰ ਜੂਗੀ ਤਿਹਾਈ, ਵੇ ਧੀ ਮਰ ਜੂਗੀ ਤਿਹਾਈ। ਮਾਝੇ ਧੀ ਨਾ ਦੇਈਂ ਵੇ ਬਾਬਲਾ, ਮਾਝੇ ਧੀ ਨਾ ਦੇਈਂ ਵੇ ਬਾਬਲਾ, ਉੱਥੇ ਪਾਣੀ ਦਾ ਤਸੀਹਾ ਬੋਲੇ ਜੰਗਲ ਦਾ ਬਬੀਹਾ, ਬੋਲੇ ਜੰਗਲ ਦਾ ਬਬੀਹਾ, ਬੋਲੇ ਜੰਗਲ ਦਾ ਬਬੀਹਾ।
ਊਠਾਂ ਵਾਲਿਆਂ ਦੇ ਨਾ ਦਈਂ ਵੇ ਬਾਬਲਾ, ਊਠਾਂ ਵਾਲਿਆਂ ਦੇ ਨਾ ਦਈਂ ਵੇ ਬਾਬਲਾ, ਅੱਧੀ ਰਾਤ ਨੂੰ ਲੱਦ ਜਾਣਗੇ, ਸਾਡੇ ਤੇਰੇ ਮੁਕਲਾਵੇ ਛੱਡ ਜਾਣਗੇ, ਸਾਡੇ ਤੇਰੇ ਮੁਕਲਾਵੇ ਛੱਡ ਜਾਣਗੇ, ਸਾਡੇ ਤੇਰੇ ਮੁਕਲਾਵੇ ਛੱਡ ਜਾਣਗੇ। ਪੈਸਾ ਪੈਸਾ ਪੈਸਾ, ਪੈਸਾ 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 ਵੇ ਬਾਬਲਾ ਵਿਆਹ ਕਰਦੇ, ਉੱਤੋਂ ਵੇਖ ਲੈ ਜ਼ਮਾਨਾ ਕੈਸਾ। ਵੇ ਬਾਬਲਾ ਵਿਆਹ ਕਰਦੇ, ਉੱਤੋਂ ਵੇਖ ਲੈ ਜ਼ਮਾਨਾ ਕੈਸਾ। ਚਾਂਦੀ ਚਾਂਦੀ ਚਾਂਦੀ, ਚਾਂਦੀ ਚਾਂਦੀ ਚਾਂਦੀ, ਧੀਏ ਨੀ ਪਸੰਦ ਕਰ ਲੈ, ਗੱਡੀ ਭਰ ਮੁੰਡਿਆਂ ਦੀ ਲਿਆਂਦੀ। ਨੀ ਧੀਏ ਨੀ ਪਸੰਦ ਕਰ ਲੈ, ਗੱਡੀ ਭਰ ਮੁੰਡਿਆਂ ਦੀ ਲਿਆਂਦੀ। ਡੋਈ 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 ਵੇ ਬਾਬਲਾ ਪਿਛਾਂਹ ਮੋੜ ਦੇ, ਸਾਡੇ ਹਾਣ ਦਾ ਮੁੰਡਾ ਨਾ ਕੋਈ। ਵੇ ਬਾਬਲਾ ਪਿਛਾਂਹ ਮੋੜ ਦੇ, ਸਾਡੇ ਹਾਣ ਦਾ ਮੁੰਡਾ ਨਾ ਕੋਈ। ਬਾਗ ਲਵਾਉਨੀ ਆਂ, ਬਗੀਚਾ ਲਵਾਉਨੀ ਆਂ, ਬਾਗ ਲਵਾਉਨੀ ਆਂ, ਬਗੀਚਾ ਲਵਾਉਨੀ ਆਂ, ਵਿੱਚ ਵੇ ਲਵਾਈ ਫੁੱਲ ਗੋਭੀ, ਵਿੱਚ ਵੇ ਲਵਾਈ ਫੁੱਲ ਗੋਭੀ। ਵੇ ਜੋੜੀ ਨਾ ਬਣਾਈ ਬਾਬਲਾ, ਵੇ ਤੂੰ ਹੋ ਗਿਆ ਦਮਾਂ ਦਾ ਲੋਭੀ। ਵੇ ਜੋੜੀ ਨਾ ਬਣਾਈ ਬਾਬਲਾ, ਵੇ ਤੂੰ ਹੋ ਗਿਆ ਦਮਾਂ ਦਾ ਲੋਭੀ। ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਵੇ ਬਾਬਲ ਲੋਭੀ ਵੇ। ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਵੇ ਬਾਬਲ ਲੋਭੀ, ਦਾਰੂ ਪੀਣੇ ਨੂੰ ਮੈਂ ਕੂੰਜ ਕਿਉਂ ਡੋਬੀ, ਦਾਰੂ ਪੀਣੇ ਨੂੰ ਮੈਂ ਕੂੰਜ ਕਿਉਂ ਡੋਬੀ, ਦਾਰੂ ਪੀਣੇ ਨੂੰ ਮੈਂ ਕੂੰਜ ਕਿਉਂ ਡੋਬੀ।